ਇਹਦਾ ਜਰਮ ਦਿਨ ਚਾਹਨਾ ਦਾ ਇੱਕ ਬੜਾ ਭਰਮੰਦ ਦੇ ਨਾਲ ਦੇਤੇ ਜਾਣ ਕਰ ਲਈਦਾ ਹੈ। ਔਰ ਉਹ ਬੜੀ ਤੁਮਤਾ ਹੁੰਦੇ ਨਾਲ ਇਸ ਦਿਨ ਮਨਾਉਂਦਾ ਸੀਗਾ। ਸਾਰਨ ਤੋਂ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਜੀਰੋਂ ਨੂੰ ਥੋੜੀ ਸ਼ਾਂਤੀ ਮਿਲਦੀ ਹੋਵੇਗੀ ਜਦੋਂ ਉਹਨੂੰ ਯਾਦ ਕਰਦੇ ਹਾਂ। ਕੀ ਕਹੋਗੇ ਥੋੜੇ ਸਮੇਂ 'ਚ ਜਿਹੜੇ ਸਿੱਧੂ ਦੇ ਈਪੀਏ ਲੋਡ ਕੀਤੀ ਆ ਲੱਖਾਂ ਜਿਹੜੇ ਕ੍ਰੋਸ ਕਰਦੇ। ਪੁੱਤਾਂ ਦੇ ਖੋ ਜੀ ਆਪਣਾ ਸ਼ੁਰੂ ਤੋਂ ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ। ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਿਹਤ ਹੋਣੀ ਹੁੰਦਾ ਜਦ ਤੱਕ ਉਹ ਨਾਲ ਖੜੇ ਨੇ ਉਹ ਤਾਂ ਆਪਣਾ ਚੱਕਰੀ ਨਹੀਂ ਹੈਗਾ ਵੀ ਟੱਟ ਵੱਧ ਆਲਾ ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਨੂੰ ਚਾਹਣ ਵਾਲਿਆਂ ਦਾ ਹੈਗਾ ਅਸੀਂ ਤਾਂ ਕਦੇ ਨੂੰ ਕਰੇ ਫੈਨ ਕਿਹ ਹੈ ਵੀ ਨਾ ਸਿੱਧੂ ਦੇਖਿਆ ਤਾਂ ਨਾ ਇੱਕ ਉਹ ਤਾਂ ਸਾਡਾ ਪਰਿਵਾਰ ਹੈ ਤੇ ਤੁਸੀਂ ਦੇਖਦੇ ਹੋਵੋਗੇ ਬੀਬੀਸੀ ਨੇ ਬੇਸ਼ੱਕ ਉਹ ਪਹਿਲਾ ਸਕਰੀਨਿੰਗ ਕਰਨੀ ਸੀ ਫਿਰ ਉਹਨੇ ਉਹਨੂੰ ਸਿੱਧਾ ਹੀ ਲੋਕੋ ਨੂੰ ਪਤਾ ਲੱਗਿਆ ਸੀ ਪੋਰਟ ਚਲੇ ਗਏ ਨੋਟਸ ਆਊਗਾ ਉਸ ਤੋਂ ਪਹਿਲਾਂ ਉਹ ਰਿਲੀਜ਼ ਨਹੀਂ ਭਰਤੀ ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਦਾਹਾਂ ਪਾਸੇ ਪ੍ਰੈਸ ਦੀ ਬਜਾਏ ਵਰ ਸਾਡਾ ਫੈਸਲਾ ਪਰਿਵਾਰ ਦਾ ਸੀ ਨੂੰ ਪੋਟ ਦੇ ਗ੍ਰਾਊਂਡ ਵਿੱਚ ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਸੀ ਕਿ ਇੰਟਰਵਿਊਆਂ ਕੀਤੀਆਂ ਉਹਨਾਂ ਨੇ ਵੀ ਜਿਹੜੇ ਉਹਦੇ ਵਿੱਚ ਆਪਣੇ ਛੋਟੇ ਛੋਟੇ ਸੁਖ ਨਾ ਦਿੱਤੇ ਹੈਗੇ ਬਿਆਨਾਂ ਜਾਂ ਹੋਰ ਬਿਲਕੁਲ ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ ਆਪਾਂ ਜਿਹਦੇ ਨਾਲ ਬਹਿ ਕੇ ਖਾ ਲਏ ਨੇ ਇੱਕ ਵਾਰੀ ਉਹਦਾ ਆਪਾਂ ਨੂੰ ਕਿ ਧਰਮ ਨਿਭਾਉਣਾ ਹੁੰਦਾ ਉਹ ਇਨਸਾਨੀਅਤ ਤੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਗਹਿਰੀਲੀ ਸੋਚਦਾ ਜਾਂ ਕਿੰਨਾ ਗਰੂ ਹਲਕੇ ਚ ਲੈਂਦਾ ਤਾਂ ਤੋ ਖੁੰਦੈ ਨਾ ਵੇ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ادارے ਦੇ ਨਾਲ ਕੋਈ ਮਿਲ ਜੁਲ ਕਰਦੇ ਹੋ ਜਾਂ ਕੁਝ ਕਰਦੇ ਹੋ ਯਾ ਤੁਸੀਂ ਥੋੜਾ ਜਆ ਇੰਨੇ ਖੰਦਰ ਦੀ ਦਾ ਸਾਡੇ ਨਾਲ ਰੱਖਣੀ ਚਾਹੀਦੀ ਹੈ ਤੁਹਾਨੂੰ ਵੀ ਸਾਨੂੰ ਥੋੜਾ ਜਆ ਭਰੋਸੇ ਕੇ ਨਾਲ ਲੈਂਦੇ ਹਨ ਤਾਂ ਚੰਗਾ ਲੱਗਦਾ ਸਾਨੂੰ ਪਰੰਤੂ ਜਿਹੜੇ ਸਾਡੇ ਨਾਲ ਅਸਲ ਵਿਰੋਧ ਮਾਰਤ ਜੁੜੇ ਹੋਏ ਨੇ ਉਹਨਾਂ ਨੇ ਸਾਰੇ ਪੱਤਰਕਾਰਾਂ ਨੇ ਮੈਂ ਹੁਣ ਤੁਹਾਡੇ ਕੋਲ ਜੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜੂਗੀ ਬੜਿਆਂ ਕੋਲੇ ਬਿਗਿੰਗ ਕੋ ਉਹ ਨੇ ਬੜਾ ਉਹਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲੈਣ ਦੀ ਕੋਸ਼ਿਸ਼ ਕੀਤੀ ਪਰ ਉਹਨੇ ਨਹੀਂ ਦਿੱਤਾ ਜਿਹੜੇ ਪੱਤਰਕਾਰ ਮੇਰੇ ਨਾਲ ਸਤੰਭਤ ਨੇ ਬਿਲਕੁਲ ਆਉਂਦੇ ਜਾਂਦੇ ਆ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੀ ਚਾਹੁੰਦੇ ਆ ਤਾਂ ਉਹਨਾਂ ਨੇ ਸਾਥ ਵੀ ਦਿੱਤਾ ਆਪੋਸ਼ ਆਪਣੇ ਤੋਂ ਵਾਅਦਾ ਖਿਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨੇ ਬਾਅਦ ਸਿੱਧੂ ਨੇ ਬਸ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ ਇਹਨੂੰ ਲੱਗਦਾ ਵੀ ਉਹੀ ਨੇ ਜਿਹੜੇ ਬੀਬੀਸੀ ਦੇ ਉੱਤੇ ਬੈਠ ਕੇ ਬੋਲ ਰਹੇ ਨੇ ਉਹਨਾਂ ਦਾ ਜ਼ਿਕ ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ ਪਰੰਤੂ ਇਹ ਜਦੋਂ ਮੈਂ ਸਮਝੇ ਵਿਚਰਦਾ ਜੋ ਮੈਨੂੰ ਦਿੱਖਦਾ ਉਹ ਨਹੀਂ ਤੁਸੀਂ ਸੱਚ ਜਾਣਿਓ ਜੋ ਸਿੱਧੂ ਦੀ ਹਾਲਤ ਸੀ ਨਾ ਮੇਰੀ ਉਸ ਨੂੰ ਵੀ ਬੱਤਰ ਕਰਤੀ ਨਾ ਲੋਕਾਂ ਨੇ ਆਹੀ ਦਬਾਅ ਉਹਦੇ ਉੱਤੇ ਸੀ ਨਹੀਂ ਉਹ ਸੋਨਾ ਪੈਸਾ ਕਮਾਉਂਦਾ ਸੀ ਅੱਛਾ ਉਹਦਾ ਪਰਿਵਾਰ ਸੀ ਮਾਪੇ ਸੀ ਮੈਨੂੰ ਐਵਰੀਥਿੰਗ ਸਾਰਾ ਕੁਝ ਵਧੀਆ ਸੀ ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਬਜਨ ਇਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿਸੇ ਨੇ ਸਟ੍ਰਾਈਕ ਮਾਰਤੀ ਕਿਸੇ ਨੇ ਉਹ ਕਰਤਾ ਕਿਸੇ ਨੇ ਦਰਖਾਸਤ ਦਿੱਤੀ ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਵੀ ਉੱਤੇ ਕੋਈ ਪਰਚਾ ਫਰਿਆ। ਉਹ ਚਲਾ ਗਿਆ। ਹੁਣ ਸਿੱਧੂ ਚੰਗਾ ਹੋ ਗਿਆ। ਹੁਣ ਉਹਦਾ ਪਿਓ ਮਾਰਾ ਹੋ ਗਿਆ। ਹੁਣ ਹੋ ਸਕਦਾ ਕੱਲ ਨੂੰ ਤਾਂ ਤੁਸੀਂ ਪ੍ਰਵਾਹ ਨਾ ਕਰੋ ਉਸ ਗੱਲ ਦੀ ਦੇਖੋ। ਸਾਡਾ ਕੋਈ ਵੀ ਦਿਨ ਹੁੰਦਾ ਚਾਹੇ 11 ਜੂਨ ਆ ਚਾਹੇ ਵਰਸੀ ਦਾ ਦਿਨ ਹੈ। ਉਹਦੋਂ ਪ੍ਰਭਾਵਿਤ ਕਰਨ ਦੀ ਕੋਈ ਨਾ ਕੋਈ ਪ੍ਰੋਗਰਾਮ ਮਿਥਿਆ ਜਾਂਦਾ। ਚਾਹੇ ਕੋਈ ਸਰਕਾਰ ਮਿਥਲੇ ਚਾਹੇ ਕੋਈ ਅਧਾਰਾ ਨੀ। ਅੱਜ 11 ਜੂਨ ਸੀ ਉਹਨੂੰ ਪਤਾ ਸੀ 11 ਜੂਨ ਦੇ ਤੇ ਕੀ ਰਿਲੀਜ਼ ਕਰਨੀ ਰੋਡ ਦੇ ਵਿੱਚ ਡਾਕੂਮੈਂਟਰੀ ਆ ਪਰ ਤੁਸੀਂ ਲੋਕ ਤੇ ਤਾਂ ਸਿੱਤੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵ ਨਹੀਂ ਕਰ ਸਕਦੇ ਸ਼ਰੀਰਕ ਤੌਰ ਤੇ ਮਰਿਆ ਪਰੰਤੂ ਅੱਜ ਵੀ ਜਿੰਦਾ ਹੈ